ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਇਤਿਹਾਸ ਦੀ ਲੜੀ ਨੂੰ ਜੋੜਦਿਆਂ ਹੋਇਆਂ ਇਤਿਹਾਸ ਸਰਵਣ ਕਰਦੇ ਹਾਂ। ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਕਿੰਨੇ ਮਹਿਲ ਸਨ, ਉਹਨਾਂ ਦੇ ਕਿੰਨੇ ਸੁਪੁੱਤਰ ਸਨ, ਉਹਨਾਂ ਦੇ ਕਿੰਨੇ ਬੱਚੇ ਸਨ। ਆਓ ਇਤਿਹਾਸ ਸਰਵਣ ਕਰਦੇ ਹਾਂ। ਆਪ ਦੇ ਮਹਿਲ ਦਾ ਨਾਮ ਸ੍ਰੀ ਮਾਤਾ ਜੀਤੋ ਜੀ ਸੀ ਤੇ ਉਹਨਾਂ ਤੋਂ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਹੋਏ ਹਨ। ਸਤਾਰਾਂ ਸੌ ਸੰਤਾਲੀ ਬਿਕਰਮੀ ਵਿੱਚ ਸ੍ਰੀ ਮਾਤਾ ਜੀਤੋ ਜੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਚਲਾਣਾ ਕਰ ਗਏ। ਇੱਥੇ ਆਪ ਦਾ ਦਿਹਰਾ ਅਗੰਮਪੁਰ ਦੇ ਨਾਮ ਤੇ ਨਾਲ ਪ੍ਰਸਿੱਧ ਹੈ। ਦੂਜੇ ਮਹਿਲ ਮਾਤਾ ਸੁੰਦਰੀ ਜੀ ਸਨ। ਉਹ ਲਾਹੌਰ ਨਿਵਾਸੀ ਭਾਈ ਰਾਮ ਸ਼ਰਨ ਖੱਤਰੀ ਕਮਰਾਨ ਗਤ ਦੀ ਸੁਪੁੱਤਰੀ ਸੀ। ਵਿਸਾਖ ਸੰਮਤ ਸਤਾਰਾਂ ਸੌ ਇਕਤਾਲੀ ਬਿਕਰਮੀ ਵਿੱਚ ਉਹਨਾਂ ਦਾ ਆਨੰਦ ਕਾਰਜ ਸਾਹਿਬ ਸ੍ਰੀ ਕਲਗੀਧਰ ਜੀ ਨਾਲ ਹੋਇਆ। ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਆਪ ਦੀ ਕੁੱਖੋਂ ਹੀ ਸਨ। ਮਾਤਾ ਸੁੰਦਰੀ ਜੀ ਸਾਹਿਬ ਸ੍ਰੀ ਸਤਿਗੁਰੂ ਦੇ ਦੱਖਣ ਵੱਲ ਜਾਣ ਪਿੱਛੋਂ ਪੰਜਾਬ ਵੱਲ ਰਹੇ। ਸਾਰਾ ਸਿੱਖ ਜਗਤ ਉਸ ਸਮੇਂ ਮਾਤਾ ਜੀ ਦੇ ਹੇਠ ਸੀ। ਭਾਈ ਮਣੀ ਸਿੰਘ ਜੀ ਨੂੰ ਮਾਤਾ ਜੀ ਨੇ ਹੀ ਸ੍ਰੀ ਹਰਿਮੰਦਰ ਸਾਹਿਬ ਦਾ ਗ੍ਰੰਥੀ ਥਾਪਿਆ ਸੀ। ਮਾਤਾ ਜੀ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨਹੀਂ ਭੁੱਲਦਾ ਸੀ, ਇਸ ਲਈ ਉਹਨਾਂ ਦੇ ਨਾਮ ਦਾ ਇੱਕ ਮੁੰਡਾ ਗੋਦੀ ਪਾ ਕੇ ਆਪਣਾ ਮੁੱਤਬੰਨਾ ਬਣਾ ਲਿਆ ਸੀ ਤੇ ਉਸਨੇ ਵੀ ਅਜੀਤ ਸਿੰਘ ਜੀ ਵਾਂਗ ਹੀ ਬੰਦੇ ਬਹਾਦਰ ਦੇ ਸਮੇਂ ਮੁਗਲ ਹਾਕਮਾਂ ਹੱਥੋਂ ਸ਼ਹੀਦੀ ਪ੍ਰਾਪਤ ਕੀਤੀ ਸੀ। ਮਾਤਾ ਸੁੰਦਰੀ ਜੀ ਦੇ ਬਹੁਤ ਸਾਰੇ ਹੁਕਮਨਾਮੇ ਇਸ ਸਮੇਂ ਵੀ ਪਟਨਾ ਸਾਹਿਬ ਵਿੱਚ ਮੌਜੂਦ ਹਨ। ਆਪ ਨੇ ਅਠਾਰਾਂ ਸੌ ਚਾਰ ਬਿਕਰਮੀ ਵਿੱਚ ਚਲਾਣਾ ਕੀਤਾ। ਗੁਰੂ ਜੀ ਦੇ ਤੀਜੇ ਮਹਿਲ ਮਾਤਾ ਸਾਹਿਬ ਕੌਰ ਜੀ ਹੋਏ ਹਨ। ਆਪ ਰੋਹਤਾਸ ਜ਼ਿਲ੍ਹਾ ਜਿਹਲਮ ਨਿਵਾਸੀ ਭਾਈ ਰਾਮੂ ਬਸੀ ਖੱਤਰੀ ਦੀ ਸੁਪੁੱਤਰੀ ਸਨ। ਉਹਨਾਂ ਨੇ ਦਿਲ ਵਿੱਚ ਧਾਰ ਲਈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ। ਕਹਿੰਦੇ ਹਨ ਕਿ ਜਦ ਮਾਤਾ ਦੇ ਪਿਤਾ ਨੇ ਗੁਰੂ ਜੀ ਪਾਸ ਇਸ ਵਿਆਹ ਲਈ ਬੇਨਤੀ ਕੀਤੀ ਤੇ ਨਾਲ ਹੀ ਦੱਸਿਆ ਕਿ ਉਹਨਾਂ ਤੁਹਾਡੇ ਬਿਨਾਂ ਵਿਆਹ ਨਹੀਂ ਕਰਾਉਣਾ।
ਸਿੱਖਾਂ ਨੂੰ ਤਾਂ ਉਹ ਆਪਣਾ ਪੁੱਤਰ ਸਮਝਦੀ ਹੈ। ਤਦ ਸਤਿਗੁਰਾਂ ਉਸ ਨਾਲ ਸ਼ਾਦੀ ਤਾਂ ਕਰ ਲਈ, ਪਰ ਇਹ ਕਿਹਾ ਕਿ ਇਹਨਾਂ ਨਾਲ ਸਾਡੇ ਸੰਬੰਧ ਕੇਵਲ ਆਤਮਿਕ ਹੀ ਰਹਿਣਗੇ, ਸਰੀਰਕ ਨਹੀਂ, ਕਿਉਂਕਿ ਅਸਾਂ ਸ਼ਾਦੀ ਨਾ ਕਰਨ ਦਾ ਫੈਸਲਾ ਕਰ ਲਿਆ ਹੈ। ਇਸ ਤਰ੍ਹਾਂ ਇਹ ਆਨੰਦ ਕਾਰਜ ਹੋ ਗਿਆ। ਮਾਤਾ ਜੀ ਨੇ ਬ੍ਰਹਮਚਾਰੀ ਰਹਿ ਕੇ ਗੁਰੂ ਚਰਨਾਂ ਦੀ ਭਗਤੀ ਵਿੱਚ ਜੀਵਨ ਬਤੀਤ ਕੀਤਾ ਤੇ ਸਤਿਗੁਰਾਂ ਨੇ ਆਪ ਨੂੰ ਗੁਰੂ ਪੰਥ ਦੀ ਮਾਤਾ ਕਰਾਰ ਦਿੱਤਾ। ਮਾਤਾ ਜੀਤੋ ਜੀ ਗੁਰੂ ਜੀ ਦੇ ਦਰਸ਼ਨਾਂ ਬਗੈਰ ਰੋਟੀ ਨਹੀਂ ਸੀ ਖਾਂਦੇ। ਜੇ ਕਿਸੇ ਦਿਨ ਗੁਰੂ ਜੀ ਦੇ ਕਿਸੇ ਮੁਹਿੰਮ ਤੇ ਹੋਣ ਕਾਰਨ ਜਾਂ ਕਿਸੇ ਹੋਰ ਕਾਰਨ ਕਰਕੇ ਦਰਸ਼ਨ ਨਾ ਹੋ ਸਕਣ ਤਾਂ ਮਾਤਾ ਜੀ ਉਸ ਦਿਨ ਫਾਕਾ ਰੱਖਦੇ ਸਨ, ਮਤਲਬ ਪ੍ਰਸ਼ਾਦਾ ਨਹੀਂ ਸਨ ਛਕਦੇ। ਮਾਤਾ ਜੀ ਗੁਰੂ ਜੀ ਨਾਲ ਨਾਂਦੇੜ ਵੀ ਗਏ, ਪਰ ਉੱਥੋਂ ਗੁਰੂ ਜੀ ਨੇ ਆਪ ਨੂੰ ਜੋਤੀ ਜੋਤ ਸਮਾਉਣ ਤੋਂ ਕੁਝ ਦਿਨ ਪਹਿਲਾਂ ਵਾਪਸ ਦਿੱਲੀ ਮਾਤਾ ਸੁੰਦਰੀ ਜੀ ਪਾਸ ਭੇਜ ਦਿੱਤਾ। ਇੱਥੇ ਦਿੱਲੀ ਵਿੱਚ ਹੀ ਮਾਤਾ ਸਾਹਿਬ ਕੌਰ ਜੀ ਫਿਰ ਸੱਚਖੰਡ ਪਧਾਰ ਗਏ ਸਨ। ਸਾਖੀ ਸਰਵਣ ਕਰਵਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਤੁਹਾਡਾ ਆਪਣਾ ਚੈਨਲ Khalshistory History channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੇਣ ਦੀ ਕਿਰਪਾਲਤਾ ਕਰਨੀ। ਹੋਰ ਵੀ ਵੀਡੀਓ ਇਤਿਹਾਸ ਦੀ ਜਾਣਕਾਰੀ, ਗੁਰੂ ਸਾਹਿਬ ਦੇ ਜੀਵਨ ਅਤੇ ਉਹਨਾਂ ਦੀ ਸ਼ਹੀਦੀ ਬਾਰੇ, ਯੋਧਿਆਂ ਦੀ ਸ਼ਹੀਦੀ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਇਸ ਚੈਨਲ ਲਈ ਬਣੇ ਰਹਿਣ ਲਈ ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।